ਬਠਿੰਡਾ ਦੇ ਅੰਦਰ ਬਣੇਗੀ ਹੁਣ ਇੰਟਰਨੈਸ਼ਨਲ ਲੈਵਲ ਦੀ ਕ੍ਰਿਕਟ ਅਕੈਡਮੀ, ਅੱਜ PCA ਦੇ ਪ੍ਰਧਾਨ ਵੱਲੋਂ ਦਿੱਤੀ ਗਈ ਜਾਣਕਾਰੀ। ਸੋਮਵਾਰ ਨੂੰ 3 ਵਜੇ ਦੇ ਲਗਭਗ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਮਹਿਤਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅੰਦਰ ਇੱਕ ਕ੍ਰਿਕਟ ਅਕੈਡਮੀ ਬਣਾਈ ਜਾ ਰਹੀ ਹੈ, ਜਿਸ ਦੇ ਲਈ ਉਹਨਾਂ ਵੱਲੋਂ ਜਗ੍ਹਾ ਵੀ ਆਪਣਾ ਖਰੀਦੀ ਗਈ ਹੈ ਤੇ ਜਲਦੀ ਹੀ ਹੁਣ ਇਸ ਦੀ ਜਿਹੜੀ ਆਪਣਾ ਚਾਰ ਦੀਵਾਰੀ ਹੈ, ਉਹ ਸ਼ੁਰੂ ਹੋ ਜਾਵੇਗੀ। ਇਹ ਇੰਟਰਨੈਸ਼ਨਲ ਲੈਵਲ ਦੀ ਇੱਕ ਅਕੈਡਮੀ ਬਠਿੰਡਾ ਵਾਸੀਆਂ ਦੇ ਲਈ ਇਹ ਆਪਣਾ ਦਿੱਤੀ ਗਈ ਹੈ, ਜੋ ਆਪਣਾ ਬਠਿੰਡਾ ਵਾਸੀਆਂ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ।
ਬਠਿੰਡਾ ਸ਼ਹਿਰ ਦੇ ਵਾਸੀਆਂ ਵਾਸਤੇ ਇੱਕ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਜੋ ਆਪਾਂ ਨੂੰ ਪਿਛਲੇ 1 ਸਾਲ ਤੋਂ ਮੈਂ ਤੇ ਮੇਰੀ ਟੀਮ ਸਾਰੀ PCA ਅਸੀਂ ਮਿਹਨਤ ਕਰ ਰਹੇ ਸੀ। ਤੇ ਹੁਣ ਬਠਿੰਡੇ ਲਈ ਖੁਸ਼ਖਬਰੀ ਇਹ ਹੈ ਕਿ ਅਸੀਂ ਜਗ੍ਹਾ PCA ਨੇ ਪਰਚੇਜ਼ ਕਰ ਲਈ ਹੈ, ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ, ਤੇ ਅਸੀਂ ਹੁਣ ਪਹਿਲਾ ਪੜਾਅ ਸਾਡਾ ਪੂਰਾ ਹੋ ਗਿਆ। ਹੁਣ ਅਸੀਂ ਬਹੁਤ ਹੀ ਜਲਦੀ ਇਸ ਤੇ ਇੰਟਰਨੈਸ਼ਨਲ ਲੈਵਲ ਦਾ ਗਰਾਊਂਡ, ਰੇਨਰਸ ਅਕੈਡਮੀ PCA ਦੀ, ਜਿੱਥੇ ਕਿ ਸਾਰੇ ਬੱਚੇ ਆਪਣੇ ਇਕੱਲਾ ਇੱਥੋਂ ਦੇ ਨਹੀਂ, ਆਸੇ-ਪਾਸੇ ਦੇ ਜਿੰਨੇ ਵੀ ਡਿਸਟ੍ਰਿਕਟ ਹੈ ਉੱਥੋਂ ਵੀ ਆ ਕੇ ਖੇਲਣਗੇ। ਪਲੱਸ ਇੱਥੇ ਈਵਨ ਇਹਦੇ ਨਾਲ ਨਾਲ ਅਸੀਂ ਜਿਵੇਂ ਸਾਡੇ ਮੋਹਾਲੀ ਦੇ ਵਿੱਚ ਬਾਕੀ ਸੁਵਿਧਾਵਾਂ ਵੀ ਹੈ ਨੇ, ਜਿਵੇਂ ਕਿ ਸਵਿਮਿੰਗ ਪੂਲ ਹੈ, ਜਿਮ ਹੈ ਜਾਂ ਕਲੱਬ ਹੈ ਜਾਂ ਹੋਰ ਇਸ ਤਰ੍ਹਾਂ ਚੀਜ਼ਾਂ, ਉਹ ਵੀ ਨਾਲ ਸਾਰੀਆਂ ਇੰਕਲੂਡ ਕੀਤੀਆਂ। ਤੇ ਅਸੀਂ ਬਹੁਤ ਹੀ ਜਲਦੀ ਇਸ ਦਾ ਬਾਉਂਡਰੀ ਵਾਲ ਦਾ ਕੰਮ ਸ਼ੁਰੂ ਕਰ ਰਹੇ ਹਾਂ, ਉਹਦਾ ਟੈਂਡਰ ਕਰ ਰਹੇ ਹਾਂ। ਤੇ ਇਸ ਦੇ ਨਾਲ ਨਾਲ ਹੀ ਇਹ ਬਠਿੰਡੇ ਦੇ ਵਿੱਚ ਬਹੁਤ ਸਮੇਂ ਬਾਅਦ, ਬਹੁਤ ਦੇਰ ਤੋਂ ਬਠਿੰਡਾ ਦੀ ਸਾਰੀ ਮੰਗ ਸੀ ਕਿ ਬਠਿੰਡਾ ਦੇ ਵਿੱਚ ਕ੍ਰਿਕਟ ਦਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਇੱਕ ਬਹੁਤ ਅੱਛਾ ਕੋਈ ਅਕੈਡਮੀ ਬਣਾਈ ਜਾਏ, ਤੇ ਅਸੀਂ ਉਹ ਸ਼ੁਰੂਆਤ ਉਹਦੀ ਹੋ ਗਈ ਹੈ। ਤੇ ਇਹ ਬਠਿੰਡਾ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਤੇ ਮੈਨੂੰ ਬੜਾ ਮਾਣ ਹੈ ਕਿ ਬਠਿੰਡਾ ਵਾਲਿਆਂ ਨੇ ਮੈਨੂੰ, ਉਹਨਾਂ ਦੀ ਬਲੈਸਿੰਗਸ ਨਾਲ ਮੈਂ ਪ੍ਰਧਾਨ ਬਣਿਆ ਸੀ ਤੇ ਮੈਂ ਉਹਨਾਂ ਲਈ ਜੋ ਕਰ ਸਕਦਾ ਸੀ ਸਭ ਤੋਂ ਬੈਸਟ ਉਹ ਕੀਤਾ।
ਕਿੰਨੀ ਕੁ ਲੈਂਡ 'ਚ ਬਣੇਗਾ ਔਰ ਕਿੰਨੀ ਕੁ ਅਮਾਉਂਟ ਦਾ ਪ੍ਰੋਜੈਕਟ ਆ ਪੂਰਾ ਇਹ?
ਦੇਖੋ, ਇਹ ਅਪਰੋਕਸੀਮੇਟਲੀ ਜਿਹੜਾ ਅੰਦਾਜ਼ਨ ਜੋ ਹੈਗਾ, ਫਸਟ ਫੇਜ਼ ਹੈ, 50 ਤੋਂ 60 ਕਰੋੜ ਰੁਪਏ ਲੱਗੇਗਾ ਅਪਰੋਕਸੀਮੇਟਲੀ, ਤੇ ਫਿਰ ਸੈਕੰਡ ਫੇਜ਼, ਫਿਰ ਥਰਡ ਫੇਜ਼। ਅਪਰੋਕਸੀਮੇਟਲੀ ਜੇ ਅਸੀਂ ਫਸਟ ਫੇਜ਼ ਦੀ ਗੱਲ ਕਰੀਏ ਤਾਂ ਇਹਦੇ ਜਿਹੜੇ ਟੈਂਡਰਸ ਹੋਣਗੇ ਸਾਰੇ ਅਪਰੋਕਸ ਅੰਦਾਜ਼ਨ 50 ਕਰੋੜ ਰੁਪਏ ਦੇ ਹੋਣਗੇ।
ਬੈਨੀਫਿਟ ਕਿੰਨਾ ਕੁ, ਖਾਸ ਤੌਰ ਤੇ ਜਿਹੜੇ ਨਵੇਂ ਪਲੇਅਰ ਆ ਰਹੇ ਨੇ, ਖਾਸ ਤੌਰ ਤੇ ਮਾਲਵੇ ਦੀ ਗੱਲ ਕੀਤੀ ਜਾਵੇ?
ਦੇਖੋ, ਇਹਦਾ ਬਹੁਤ ਜ਼ਿਆਦਾ ਫਾਇਦਾ ਹੋਏਗਾ, ਕਿਉਂਕਿ ਹੁਣ ਜਿਹੜੇ ਬੱਚੇ ਹੈਗੇ ਨੇ ਇੱਥੋਂ ਖੇਲਣ ਜਦੋਂ ਵੀ ਜਾਂਦੇ ਸੀ, ਸਾਡੇ ਕੋਲ ਇਕੱਲਾ ਮੋਹਾਲੀ ਸੀਗਾ ਤੇ ਮੋਹਾਲੀ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਕੋਈ ਇਸ ਤਰ੍ਹਾਂ ਦਾ ਫੈਸਿਲਿਟੀ ਨਹੀਂ ਸੀਗੀ। ਤੇ ਹੁਣ ਅਸੀਂ ਜਿਵੇਂ ਬਠਿੰਡਾ ਤੇ ਅੰਮ੍ਰਿਤਸਰ ਦੋ ਫੈਸਿਲਿਟੀਆਂ ਹੋਰ ਨਾਲ ਜੋੜ ਰਹੇ ਹਾਂ, ਤੇ ਜਿਹਦੇ ਵਿੱਚ ਬਠਿੰਡਾ ਦੇ ਨਾਲ ਕੁਝ ਡਿਸਟ੍ਰਿਕਟ ਨਾਲ ਅਟੈਚ ਹੋ ਜਾਣਗੇ, ਅੰਮ੍ਰਿਤਸਰ ਨਾਲ ਅੰਮ੍ਰਿਤਸਰ ਦੇ ਕੁਝ ਡਿਸਟ੍ਰਿਕਟ ਅਟੈਚ ਹੋ ਜਾਣਗੇ ਤੇ ਬਾਕੀ ਜਿਹੜੇ ਰਹਿੰਦੇ ਡਿਸਟ੍ਰਿਕਟ ਸਾਡੇ ਮੋਹਾਲੀ ਸਟੇਡੀਅਮ ਦੇ ਨਾਲ ਅਟੈਚ ਹੋ ਜਾਣਗੇ। ਜਿਵੇਂ ਕਿ ਪਟਿਆਲਾ ਮੋਹਾਲੀ ਨਾਲ ਹੋ ਗਿਆ, ਰੋਪੜ ਮੋਹਾਲੀ ਨਾਲ ਹੋ ਗਿਆ, ਸੰਗਰੂਰ ਮੋਹਾਲੀ ਨਾਲ ਹੋ ਗਿਆ, ਇਸ ਤਰ੍ਹਾਂ ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਇਹ ਬਠਿੰਡੇ ਨਾਲ ਹੋ ਗਿਆ ਅੰਦਾਜ਼ਨ। ਇਸੇ ਤਰ੍ਹਾਂ ਹੀ ਅੰਮ੍ਰਿਤਸਰ ਨਾਲ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਮਤਲਬ ਜੋ ਜੋ ਕਨੈਕਟਿੰਗ ਹੈਗੀ ਆ ਉਸ ਰੇਡੀਅਸ ਦੇ ਵਿੱਚ, ਉਹਨੂੰ ਪੰਜਾਬ ਨੂੰ ਤਿੰਨ ਥਾਂ ਤੇ ਵੰਡ, ਤਾਂ ਕਿ ਬੱਚੇ ਅੱਗੇ ਇੱਥੋਂ ਸਾਰੇ ਬੱਚੇ ਉੱਥੇ ਖੇਲਣ ਜਾਂਦੇ ਸੀ। ਜਿਵੇਂ ਕਿ ਤੁਸੀਂ ਦੇਖਿਆ ਹੋਣਾ, ਇੱਕ ਵਾਰ ਲਾਸਟ ਟਾਈਮ ਰੋਪੜ ਬੱਚਾ ਖੇਲਣ ਜਾ ਰਹੇ ਸੀ ਤੇ ਰਸਤੇ 'ਚ ਵਾਪਸੀ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਤੇ ਅਸੀਂ PCA ਵੱਲੋਂ ਉਹਨਾਂ ਦਾ ਸਾਰਾ ਫ੍ਰੀ ਖਰਚ ਕੀਤਾ ਸੀ। ਜਦੋਂ ਦਾ ਮੈਂ ਬਣਿਆ, ਉਸ ਤੋਂ ਬਾਅਦ ਅਸੀਂ ਬਠਿੰਡੇ ਵਾਸਤੇ ਜੋ ਬੈਸਟ ਕਰ ਸਕਦੇ ਕੀਤਾ, ਜਿਵੇਂ ਕਿ ਅਸੀਂ IPL ਦੇ ਟੋਟਲ ਇੰਡੀਆ 'ਚ BCCI ਵੱਲੋਂ ਸਿਰਫ 50 ਸ਼ਹਿਰਾਂ ਦੇ ਵਿੱਚ IPL ਦਾ ਮੇਲਾ ਲੱਗਦਾ, ਉਸੇ ਤਰ੍ਹਾਂ ਅਸੀਂ ਬਠਿੰਡਾ ਉਹਦੇ ਵਿੱਚ ਜੋੜਿਆ ਹੋਇਆ ਤੇ ਪਿਛਲੀ ਵਾਰ ਕਾਫੀ ਵੱਡੇ ਲੈਵਲ ਤੇ ਲੱਗਿਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਇਸ ਕਰਕੇ ਅਸੀਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਮੇਰੇ ਵੱਲੋਂ ਤੇ ਸਾਡੇ ਸਾਰੇ ਆਫਿਸ ਬੀਅਰਰਸ ਵੱਲੋਂ ਤੇ ਬਾਕੀ ਸਾਰੀ ਟੀਮ ਵੱਲੋਂ ਪੂਰਾ ਫੋਕਸ ਹੈ ਤੇ ਬਠਿੰਡੇ ਦੇ ਵਿੱਚ ਜੋ ਬੈਸਟ ਹੋ ਸਕਦਾ ਅਸੀਂ ਕਰਨ ਨੂੰ ਤਿਆਰ।
ਲੈਂਡ ਡਿਸਾਈਡ ਹੋ ਗਈ, ਕਿਸ ਸਾਈਡ ਰਹੇਗਾ?
ਹਾਂ, ਉਹ ਤਾਂ ਰਜਿਸਟਰੀ ਹੋ ਗਈ ਹੈ। ਮੁਕਤਸਰ ਰੋਡ ਤੇ ਅਸੀਂ ਆਲਰੇਡੀ ਰਜਿਸਟਰੀ ਕਰਾ ਲਈ ਹੈ ਤੇ ਹੁਣ ਉਹਦੀ ਨੈਕਸਟ ਲਾਈਨ ਆਫ ਐਕਸ਼ਨ, ਜਿਵੇਂ ਪਹਿਲਾਂ ਬਾਉਂਡਰੀ ਵਾਲ ਦਾ ਟੈਂਡਰ ਹੋਏਗਾ, ਫਿਰ ਉਸ ਤੋਂ ਬਾਅਦ ਡਿਜ਼ਾਈਨਸ ਬਣਨਗੇ, ਡਿਜ਼ਾਈਨਸ ਬਣਨ ਤੋਂ ਬਾਅਦ ਹੌਲੀ ਹੌਲੀ ਜਿਵੇਂ ਬਾਕੀ ਸਟੇਡੀਅਮਸ ਦਾ ਕੰਮ ਚੱਲਦਾ ਹੁੰਦਾ, ਉਸੇ ਤਰ੍ਹਾਂ ਹੀ ਇਸੇ ਅਕੈਡਮੀ ਦਾ, ਜਾਂ ਕਿਉਂਕਿ ਇਸ ਨੂੰ ਕੱਲਾ ਅਸੀਂ ਕ੍ਰਿਕਟ ਇੰਟਰਨੈਸ਼ਨਲ ਗਰਾਊਂਡ ਨਹੀਂ ਬਣਾ ਰਹੇ, ਇਹਦੇ ਨਾਲ ਅਸੀਂ ਇਹਨੂੰ ਅਕੈਡਮੀ ਦੇ ਵਿੱਚ ਵੀ ਨਾਲ ਕਨਵਰਟ ਕੀਤਾ ਤਾਂ ਕਿ ਜਿੰਨੇ ਵੀ ਬੱਚੇ ਇਸ ਡਿਸਟ੍ਰਿਕਟ ਦੇ ਸਿੱਖ ਸਕਣ, ਉਹ ਜਾ ਕੇ ਸਿੱਖ ਸਕਣ। ਅਦਰਵਾਈਜ਼ ਕੀ ਹੁੰਦਾ ਵੀ ਸਿਰਫ ਇੰਟਰਨੈਸ਼ਨਲ ਮੈਚ ਵੇਲੇ ਹੀ ਬੱਚੇ ਖੇਲ ਸਕਦੇ ਆ। ਹੁਣ ਤੁਸੀਂ ਇੱਥੇ ਆਉਣ ਵਾਲੇ ਟਾਈਮ ਦੇ ਵਿੱਚ ਰਣਜੀ ਪਲੇਅਰਸ ਵੀ ਖੇਲ ਸਕਦੇ ਆ, ਵਿਜੇ ਹਜ਼ਾਰੇ ਟੂਰਨਾਮੈਂਟ ਵੀ, ਜਾਂ ਹੋਰ ਕਿੰਨੇ ਵੀ ਟੂਰਨਾਮੈਂਟ ਆ ਜਿਹੜੇ ਹੁਣ ਆਪਣੇ ਮੋਹਾਲੀ ਸਟੇਡੀਅਮ 'ਚ ਹੁੰਦੇ ਸੀ, ਉਹ ਇੱਥੇ ਹੋਇਆ ਕਰਨਗੇ।